ਸਸਰੀ ਕਾ ਜੀ सारे ठीक ठाक होंगे, ਹਨ ਮੋਢੇਂ ਤੇ 2 ਲੱਖ ਰੁਪਏ ਲਗੇ। ਕਾਵਣ ਤੁਸ ਨੂੰ ਸਾਸ ਫਾਈ ਚੱਲੀ ਜਾਂਦੀ। ਕਾਵਣ ਤੁਸ ਨੂੰ ਇੰਦਰਾ ਰਣ ਬੈਠੇ ਦੇਵਤੇ ਅੰਦਰ ਨਾਲੇ। ਕਾਵਣ ਤੁਸ ਨੂੰ ਜੱਜ ਕੁਮਤੀ ਅੰਦਰ ਕਾਵਣ ਤੁਸ ਨੂੰ ਖਾਦ ਪੀਚਾਰੇ। ਕਾਵਣ ਤੁਸ ਨੂੰ ਜੀਤੀ ਸੰਤੋਖੀ। ਕਾਵਣ ਤੁਸ ਕਿਸੋਰ ਜੁਗ ਜੁਗ ਦੇ ਚਾਨਲੇ ਕਾਵਨ ਤੁਦਨ ਹੋ ਮੋਹਣੀਆ ਮਨ ਮੋਹਣ ਰੰਗ ਮਾਚਿ ਪਿਆਰਲੇ ਕਾਵਨ ਤੋਂ ਰਤਿੰਕੀ ਤੇ ਅਗਰ ਤੁਦਨ ਜੱਟੇ ਸਪੀਸਨ ਤੋਂ ਕੀ ਗਰਵੋ ਵੀਰ ਬੋਲਡਿੰਗ ਦਾ ਗੋਲਾ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਹੀ ਕਾਵਨ ਤੁਦਨ ਪੰਡਤਾ ਪਰਨੇ ਕੀਤੇ ਰੇ ਜੁਗ ਜੁਗ ਦੇ ਚਾਨਲੇ ਗਾਵਨ ਤੁਸਨੋਂ ਜਵਨ ਜੋਤ ਮਹਾਂ ਬਲ ਪੂਰਾ ਗਾਵਨ ਤੁਮੇ ਕਾਇਚਾਰੇ ਗਾਵਨ ਤੁਸਨੋਂ ਸੰਦਾ ਮਦਦ ਕਰੇਂ ਸੰਦਾ ਕਰ ਰੱਖੇ ਤੇ ਵਿਚਾਰੇ ਕਈ ਤੁਨ ਗਾਵਨ ਹਾਜਤ ਤਹਨ ਤੇ ਤੇ ਪ੍ਰਭ ਦਰਸਾਂ ਮੇ ਹੋਰ ਕਿਤੇ ਤੁਧ ਨੂੰ ਗਾਵਨ